ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸੋ ਅੱਜ ਆਪਾਂ ਬਲੌਗ ਸਟਾਰਟ ਕਰ ਦਿੱਤਾ ਜੀ ਮਾਰਨਿੰਗ ਤੋਂ। ਮਾਰਨਿੰਗ ਦਾ ਟਾਈਮ ਜਿਹੜਾ ਸਾਢੇ ਨੌ ਵੱਜ ਚੁੱਕੇ ਨੇ ਅਤੇ ਮੇਰੇ ਕੰਮ ਵੀ ਸਾਰੇ ਖਤਮ ਹੋ ਗਏ ਨੇ। ਸਿਰਫ ਰੋਟੀ ਖਾਣੀ ਬਾਕੀ ਹੈ ਜੀ। ਰੋਟੀ ਨਹੀਂ ਖਾਧੀ ਕਿਉਂਕਿ ਸਰਦਾਰ ਜੀ ਕੰਮ ਚਲੇ ਗਏ ਨੇ। ਜਦੋਂ ਆਉਣਗੇ ਆਪਾਂ ਫਿਰ ਰੋਟੀ ਖਾਵਾਂਗੇ, ਠੀਕ ਹੈ ਜੀ। ਅਤੇ ਪਾਪਾ ਜੀ ਨੂੰ ਰੋਟੀ ਦੇ ਦਿੱਤੀ ਹੈ, ਪਾਪਾ ਜੀ ਰੋਟੀ ਮਤਲਬ ਬਾਹਰ ਖਾਈ ਜਾ ਰਹੇ ਆ। ਅਤੇ ਇੱਧਰ ਮੈਂ ਸਾਰੇ ਝਾੜੂ ਪੋਚਾ ਲਾ ਦਿੱਤਾ ਅਤੇ ਮੈਂ ਨਾ ਹੁਣ ਗਰਮੀ 'ਚ ਆਈ ਸੀ, ਮੈਂ ਕਿਹਾ ਚਲੋ ਆਪਾਂ ਵਲੋਗ ਸਟਾਰਟ ਕਰ ਲਈਏ, ਨਾਲ ਤਾਂ ਅੰਦਰ ਥੋੜ੍ਹਾ ਜਿਹਾ ਕਮਰਾ ਠੰਡਾ ਕਰ ਲਈਏ। ਅਤੇ ਇੱਧਰ ਮੈਂ ਸਾਰੀ ਨਾ ਸਫਾਈ ਵਗੈਰਾ ਕਰ ਦਿੱਤੀ ਆ, ਝਾੜੂ ਪੋਚਾ ਹੋ ਗਿਆ ਗਾ, ਠੀਕ ਆ। ਇੱਧਰ ਨਾ ਗੱਦਾ ਚੱਕ ਕੇ ਰੱਖਤਾ ਅਤੇ ਇੱਧਰ ਨਾ ਮੈਂ ਗੱਦਾ ਚੱਕ ਕੇ ਨਾ ਇਹਦੇ ਉੱਤੇ ਰੱਖਤਾ ਕਿਉਂਕਿ ਮੈਂ ਹੁਣ ਇੱਥੇ ਕੱਟੂੰਗੀ ਸੂਟ। ਸੂਟ ਕਟਿੰਗ ਕਰਨਾ ਗਾ ਮੈਨੇ। ਸੂਟ ਕਿਹੜਾ ਕਟਿੰਗ ਕਰਨਾ ਉਹ ਮੈਂ ਤੁਹਾਨੂੰ ਦਿਖਾਉਂਗੀ। ਸੂਟ ਕਿਸੇ ਦਾ ਆਇਆ ਹੋਇਆ ਗਾ, ਠੀਕ ਹੈ ਜੀ। ਅਤੇ ਆਪਾਂ ਉਹ ਸੂਟ ਕਟਿੰਗ ਕਰਨਾ ਗਾ। ਕੱਲ੍ਹ ਰਾਤ ਜਿਹੜਾ ਸੀਗਾ ਮੈਂ ਬਾਰਾਂ ਵਜੇ ਤੱਕ ਫਰੈਂਡ ਸਿਲਾਈ ਕਰਦੀ ਰਹੀ। ਰਾਤ ਨਾ ਮੈਂ ਨੂਰ ਦਾ ਸੂਟ ਰੈਡੀ ਕੀਤਾ ਵਾ, ਥੋੜ੍ਹਾ ਜਿਹਾ ਰਹਿ ਗਿਆ ਬਸ, ਉਹ ਆਪਾਂ ਪੂਰਾ ਰੈਡੀ ਹੋ ਗਿਆ ਜਦੋਂ ਫਿਰ ਦਿਖਾਵਾਂਗੇ ਤੁਹਾਨੂੰ, ਠੀਕ ਆ ਜੀ। ਅਤੇ ਪਹਿਲਾਂ ਆਪਾਂ ਬਾਹਰ ਦਾ ਥੋੜ੍ਹਾ ਜਿਹਾ ਤੁਹਾਨੂੰ ਵਿਊ ਦਿਖਾਉਂਦੇ ਹਾਂ। ਬਾਹਰ ਸਫਾਈ ਵਗੈਰਾ ਹੋ ਗਈ ਹੈ ਸਾਰੀ, ਦੇਖੋ ਸਾਰੇ ਪੋਚੇ ਲਾ ਦਿੱਤੇ ਨੇ ਮੈਂ। ਅਤੇ ਇੱਧਰ ਆਪਣੀ ਕਿਚਨ ਵੀ ਮੈंने ਕਲੀਨ ਕਰਤੀ, ਠੀਕ ਆ ਜੀ। ਕਿਚਨ ਵੀ ਮੇਰੀ ਕਲੀਨ ਆ। ਅਤੇ ਬਸ ਹੁਣ ਨਾ ਫਟਾਫਟ ਨਹਾਉਣਾ ਨੂਣਾ ਬਾਕੀ ਹਾਲੇ ਸਾਡਾ ਸਾਰਿਆਂ ਦਾ। ਅਤੇ ਬਸ ਮੈਂ ਕਿਹਾ ਬਾਅਦ 'ਚ ਨਹਾਉਂਗੀ ਮੈਂ, ਕਿਉਂਕਿ ਮੈਨੂੰ ਪਹਿਲਾਂ ਐਵੇਂ ਵੀ ਸੂਟ ਕਟਿੰਗ ਹੋ ਜੇ, ਫਿਰ ਨਾ ਆਪਾਂ ਮਤਲਬ ਪੂਰਾ ਦਿਨ ਆਪਣੇ ਕੋਲੇ ਜਿਹੜਾ ਹੈਗਾ ਸਟਿਚਿੰਗ ਕਰਨ ਵਾਸਤੇ ਹੋ ਜਾਊਗਾ, ਠੀਕ ਆ ਜੀ। ਕਿਉਂਕਿ ਇੱਕ ਸੂਟ ਜਿਹੜਾ ਸੀ ਕੱਲ੍ਹ ਆਪਾਂ ਕਟਿੰਗ ਕੀਤਾ ਸੀਗਾ ਅਤੇ ਹੈ ਨਾ ਉਹ ਸੂਟ ਸਟਿਚ ਕਰਕੇ ਦੇਣਾ ਗਾ। ਕੱਲ੍ਹ ਨੂੰ ਸੰਡੇ ਆ, ਦੋਨੇ ਸੂਟ ਮੈਂ ਸੰਡੇ ਨੂੰ ਦੇਣੇ ਆ, ਠੀਕ ਆ ਜੀ। ਅਤੇ ਤਾਂ ਕਰਕੇ ਮੈਂ ਸੋਚਿਆ ਪਹਿਲਾਂ ਇਹ ਸੂਟ ਆਪਾਂ ਕਟਿੰਗ ਕਰ ਲਈਏ ਅਤੇ ਫਿਰ ਹੈ ਨਾ ਵੀ ਚਲੋ ਸੂਟ ਆਪਾਂ ਸਿਉਂਵਾਂਗੇ। ਬਾਕੀ ਸਰਦਾਰ ਜੀ ਨੂੰ ਅੱਜ ਛੁੱਟੀ ਹੈ, ਤੁਹਾਨੂੰ ਪਤਾ ਹੀ ਹੈ ਸ਼ਨੀਵਾਰ ਅਤੇ ਸੰਡੇ ਨੂੰ ਸਾਰਿਆਂ ਨੂੰ ਹੁੰਦੀ ਹੈ, ਸਰਦਾਰ ਜੀ ਨੂੰ ਸ਼ਨੀਵਾਰ ਅਤੇ ਐਤਵਾਰ ਦੀ ਦੋ ਛੁੱਟੀਆਂ ਇਕੱਠੀਆਂ ਹੁੰਦੀਆਂ ਨੇ। ਅਤੇ ਬਾਕੀ ਦੇਖਦੇ ਹਾਂ ਹੈ ਨਾ। ਅਤੇ ਸੂਟ ਮੈਂ ਪਹਿਲਾਂ ਤੁਹਾਨੂੰ ਸੂਟ ਦਿਖਾਉਂਦੀ ਕਿਹੜਾ ਸੂਟ ਕਟਿੰਗ ਕਰਨਾ, ਕਿਉਂਕਿ ਨਾ ਇਹ ਸੂਟ ਮੈਂ ਤੁਹਾਨੂੰ ਤਾਂ ਦਿਖਾ ਰਹੀ ਹਾਂ। ਇਹ ਸੂਟ ਨਾ ਮਤਲਬ ਸਾਹਮਣੇ ਤੁਹਾਨੂੰ ਦੱਸ ਕਈ ਵਾਰ ਦਿਖਾਇਆ ਮਾਮੀ ਜੀ ਨੇ ਜਿਹੜੇ ਸਾਡੇ, ਅਤੇ ਇਹ ਉਹਨਾਂ ਦਾ ਸੂਟ ਆ, ਮੈਂ ਉਹਨਾਂ ਨੂੰ ਦਵਾ ਕੇ ਲੈ ਕੇ ਆਈ ਹਾਂ ਸੂਟ ਇਹ। ਮਤਲਬ ਮੇ ਪਸੰਦ ਮੈਂ ਕੀਤਾ, ਪੈਸੇ ਉਹਨਾਂ ਨੇ ਲਾਏ ਆ ਅਤੇ ਉਹਨਾਂ ਦੇ ਪ੍ਰੋਗਰਾਮ ਆ ਜੀ, ਤਾਂ ਕਰਕੇ ਮੈਂ ਤੁਹਾਨੂੰ ਬੈਕ ਕੈਮਰੇ ਤੋਂ ਦਿਖਾਉਂਦੀ ਹਾਂ। ਲਓ ਜੀ, ਬਹੁਤ ਹੀ ਪਿਆਰਾ ਲੱਗਿਆ ਮੈਨੂੰ ਸੂਟ ਇਹ। ਦੇਖਦੇ ਹਾਂ, ਮੈਨੂੰ ਐਵੇਂ ਹੈਗਾ ਮੰਮੀ ਨੂੰ ਵੀ ਸੂਟ ਲਿਆ ਦਾਂ ਮੈਂ ਇਹਦੇ ਨਾਲ ਦਾ, ਬਟ ਮੈਂ ਮੰਮੀ ਨੂੰ ਦਿਖਾਇਆ ਸੀ, ਮੰਮੀ ਨੂੰ ਇਹ ਚੀਜ਼ ਬਹੁਤ ਪਸੰਦ ਆਈ ਆ। ਬਟ ਇਹਦਾ ਜਿਹੜਾ ਦੁਪੱਟਾ ਗਾ ਅਤੇ ਉਹ ਮੰਮੀ ਦੇ ਅਕੋਰਡਿੰਗ ਨਹੀਂ ਹੈਗਾ। ਮੰਮੀ ਉਸ ਤਰ੍ਹਾਂ ਦੇ ਦੁਪੱਟੇ ਨਹੀਂ ਲੈਂਦੀ ਹੈਗੀ, ਕਿਉਂਕਿ ਪੂਰੇ ਦੁਪੱਟੇ 'ਤੇ ਵੀ ਇਸ ਤਰ੍ਹਾਂ ਦਾ ਵਰਕ, ਇਸ ਤਰ੍ਹਾਂ ਵਰਕ ਕੀਤਾ ਹੋਇਆ ਗਾ। ਇਹ ਜਿਹੜਾ ਵਰਕ ਹੈਗਾ ਆਰੀ ਵਰਕ ਕੀਤਾ ਹੋਇਆ ਕਿਤੇ ਤੇ, ਠੀਕ ਆ ਜੀ। ਇੱਕ ਆ ਜਿਹੜੇ ਕੀ ਕਹਿੰਦੇ ਹੁੰਦੇ ਨੇ ਸਟੋਨ ਸਟਿਕਸ ਜਿਹੇ ਲੱਗੇ ਹੋਏ ਨੇ, ਬਾਕੀ ਸਾਰੀ ਪੇਂਟਿੰਗ ਕੀਤੀ ਹੋਈ ਆ ਇਹਦੇ 'ਤੇ, ਬਲੋਕ ਪੇਂਟਿੰਗ ਕੀਤੀ ਹੋਈ ਆ। ਅਤੇ ਬਾਕੀ ਇਸ ਤਰ੍ਹਾਂ ਫਰੰਟ 'ਤੇ ਇਸ ਤਰ੍ਹਾਂ ਗਾ, ਠੀਕ ਆ ਜੀ। ਆ ਇੱਧਰ ਇਹਦੀਆਂ ਬਾਹਾਂ ਆ ਜਾਣਗੀਆਂ। ਜੇ ਨਾ ਇਹ ਚੀਜ਼ਾਂ ਮਤਲਬ ਬਾਹਾਂ 'ਤੇ ਮਤਲਬ ਇਹਨਾਂ ਨੇ ਨਾ ਦੇਖੋ ਇੱਧਰਲੀ ਸਾਈਡ ਕੀਤਾ, ਮਤਲਬ ਬਾਹਾਂ 'ਤੇ ਦਿੱਤਾ ਹੋਇਆ ਵੈਸੇ ਤਾਂ ਇਹ। ਜੇ ਇਹ ਸਾਈਡ 'ਤੇ ਦੇ ਦੇਣ ਨਾ, ਜਿਵੇਂ ਲਾਸਟ ਪੀਸ ਦੇ ਉੱਤੇ ਹੈ ਨਾ ਦੇ ਦਿੰਦੇ, ਤਾਂ ਇਹ ਆਪਾਂ ਨਾ ਮਤਲਬ ਜਿਵੇਂ ਅੱਜ ਕੱਲ੍ਹ ਟਰੈਂਡ ਹੈਗਾ ਹੈ ਨਾ ਵੀ ਮੂਹਰੀਆਂ 'ਤੇ ਵਰਕ ਦਾ, ਉਸ ਤਰ੍ਹਾਂ ਮੂਹਰੀਆਂ 'ਤੇ ਆ ਜਾਂਦਾ ਇਹ, ਬਟ ਹੁਣ ਇਹ ਮੂਹਰੀਆਂ 'ਤੇ ਨਹੀਂ ਆ ਰਿਹਾ ਫਰੈਂਡਸ, ਕਿਉਂਕਿ ਕਿਉਂਕਿ ਇਹ ਇੱਥੇ ਹੈਗਾ, ਠੀਕ ਆ, ਬਾਹਾਂ ਹੀ ਬਣਨਗੀਆਂ ਇਹਦੀਆਂ। ਅਤੇ ਇਹ ਹੈਗਾ ਜੀ ਮਸਲੀਨ ਕਾਟਨ ਦਾ ਸੂਟ ਹੈਗਾ, ਠੀਕ ਆ ਜੀ। ਅਤੇ ਬਾਰਾਂ ਸੌ ਦੇ ਕਹਿੰਦੇ ਸੀ ਜੀ ਇਹ ਸੂਟ ਆਪਾਂ ਨੂੰ, ਅਤੇ ਆਪਾਂ ਹਜ਼ਾਰ ਰੁਪਏ ਦਾ ਸੂਟ ਲਿਆ ਇਹ, ਠੀਕ ਆ ਜੀ। ਅਤੇ ਮਸਲੀਨ ਕਾਟਨ ਦਾ ਸੂਟ ਆਪਾਂ ਇਹ ਰੈਡੀ ਕਰਨਾ, ਇਹ ਕਟਿੰਗ ਕਰੂੰਗੀ ਮੈਂ ਹੁਣ ਇਹਦਾ। ਮੈਂ ਤੁਹਾਨੂੰ ਦੁਪੱਟਾ ਦਿਖਾਉਂਦੀ ਹਾਂ। ਦੁਪੱਟਾ ਇਹਦਾ ਬਹੁਤ ਪਿਆਰਾ ਲੱਗਿਆ ਮੈਨੂੰ। ਦੇਖੋ ਜੀ, ਪੂਰੇ ਦੁਪੱਟੇ 'ਤੇ ਨਾ ਇਸ ਤਰ੍ਹਾਂ ਬਲੋਕ ਪੇਂਟਿੰਗ ਹੋਈ ਹੋਈ ਆ। ਦੁਪੱਟਾ ਪੂਰਾ ਖੁੱਲ੍ਹਾ ਖੁੱਲ੍ਹਾ ਡੁੱਲਾ ਚੌੜਾ ਵਾ, ਠੀਕ ਆ ਜੀ। ਦੇਖੋ ਜੀ, ਦੇਖੋ ਕਿੰਨਾ ਪਿਆਰਾ ਸੂਟ ਆ, ਬਹੁਤ ਹੀ ਜ਼ਿਆਦਾ ਮੈਨੂੰ ਪਿਆਰਾ ਲੱਗਿਆ। ਅਤੇ ਇਹਦੀ ਜਿਹੜੀ ਨਾ ਮਤਲਬ ਇੱਕ ਚੀਜ਼ ਮੈਨੇ ਹੋਰ ਉਹ ਕੀਤਾ ਗਾ, ਜਿਹੜੀ ਆ ਫਲਾਵਰ ਦੀ ਡਿਜ਼ਾਇਨਿੰਗ ਆ ਨਾ, ਆਪਾਂ ਲਾ ਲਾਂਗੇ, ਕਿਉਂਕਿ ਮੈਂ ਸੋਚਿਆ ਵੀ ਮੈਂ ਵੀ ਪਲੇਨ ਸੂਟ 'ਤੇ ਪੇਂਟਿੰਗ ਕਰ ਲਵਾਂ, ਕਿਉਂਕਿ ਆਪਾਂ ਨੂੰ ਪੇਂਟਿੰਗ ਆਉਂਦੀ ਆ, ਸਾਰੇ ਤਰ੍ਹਾਂ ਦੀ ਪੇਂਟਿੰਗ ਕਰ ਲੈਂਦੇ ਆਪਾਂ, ਅਤੇ ਨਾਲੇ ਤੁਹਾਨੂੰ ਵੀਡੀਓ ਦੇ ਦਾਂਗੇ, ਹੈ ਨਾ। ਅਤੇ ਜਿਵੇਂ ਨਾ ਇਹ ਸਾਰੀ ਆਪਾਂ ਲਾ ਲਾਂਗੇ ਅਤੇ ਬਹੁਤ ਸੋਹਣਾ ਲੱਗੂਗਾ। ਜਿਵੇਂ ਆਹ ਫੁੱਲ ਆਪਾਂ ਪਾ ਲਈਏ ਅਤੇ ਘੇਰੇ 'ਤੇ ਆਹ ਚੀਜ਼ ਕਰ ਲਈਏ, ਠੀਕ ਆ। ਬਹੁਤ ਸੋਹਣਾ ਸੂਟ ਲੱਗਿਆ ਮੈਨੂੰ, ਬਹੁਤ ਜ਼ਿਆਦਾ ਪਸੰਦ ਆ। ਅਤੇ ਚਲੋ ਜੀ, ਆਪਾਂ ਇਹ ਸੂਟ ਕਟਿੰਗ ਕਰਾਂਗੇ ਹੁਣ, ਠੀਕ ਆ ਜੀ। ਨੂਰ, ਮੰਮੀ ਨੂੰ ਪਾਪਾ ਜੀ ਰੋਟੀ ਪੁੱਛਿਆ ਹੀ ਸੀ ਦੁਬਾਰਾ? ਅਸੀਂ ਤੈਅ ਲਾ ਦੇ ਦੁਪੱਟੇ ਦੀ, ਸੂਟ ਨੂੰ ਤਾਂ ਹੀ ਰਹਿਣ ਦੇ।
ਇੱਕ ਵਾਰ ਮੈਂ ਸਤਾਰਾਂ ਤੇ ਕਰਤਾ ਸੀ ਅਸੀਂ, ਮੈਂ ਕਿਹਾ ਠੰਡਾ ਹੋਵੇ ਕੰਮ ਉਹ ਕਰ ਲਾਂਗੇ।
ਹੂੰ ਅਤੇ ਰੂ ਰੂਮ ਨੂੰ ਨਾ ਠੰਡਾ ਕਰਕੇ ਫਿਰ ਆਪਾਂ ਏ ਸੀ ਜਿਹੜਾ ਬੰਦ ਕਰ ਦਾਂਗੇ ਅਤੇ ਫਿਰ ਮੈਂ ਸੂਟ ਕਟਿੰਗ ਕਰੂੰਗੀ, ਠੀਕ ਆ ਜੀ। ਅਤੇ ਇੱਕ ਸੂਟ ਸੱਚ ਮੈਂ ਤੁਹਾਨੂੰ ਹੋਰ ਦਿਖਾਉਣਾ ਸੀਗਾ। ਕਲਰ ਇਹੀ ਆ ਫਰੈਂਡਸ, ਸੇਮ ਇਹ ਵਾਲਾ। ਇਹ ਸੂਟ ਮੇਰਾ ਗਾ ਜੀ ਅਤੇ ਮੈਂ ਸਟਿਚ ਕਰੂੰਗੀ, ਠੀਕ ਆ ਜੀ। ਅਤੇ ਆਪਾਂ ਕਿਵੇਂ ਸਿੰਪਲ ਸੂਟ ਆਲ ਓਵਰ ਦੇਖਦੇ ਹਾਂ ਆਪਾਂ ਇਹਨੂੰ ਕਿਵੇਂ ਸਟਿਚ ਕਰਾਂਗੇ।
ਸਿੰਪਲ ਆ।
ਲੈਸ ਤਾਂ ਮੈਂ ਵੈਸੇ ਹੀ ਲਈ ਸੀ, ਮੈਨੂੰ ਸੋਹਣੀ ਲੱਗੀ, ਮੈਂ ਕਿਹਾ ਚਲੋ ਕੰਮ ਆ ਜਾਂਦੀ ਕਿਤੇ। ਬਟ ਇਹ 'ਤੇ ਮੈਂ ਸੋਚ ਰਹੀ ਹਾਂ ਵੀ ਜਿਵੇਂ ਅੱਜ ਕੱਲ੍ਹ ਚੱਲ ਰਹੇ ਨਾ ਚੌੜੇ ਚੌੜੇ ਬਾਰਡਰ ਚੱਲ ਰਹੇ ਆ, ਉਹ ਚੀਜ਼ ਲਾ ਕੇ ਆਪਾਂ ਨੂੰ ਤਿਆਰ ਕਰਾਂਗੇ। ਇਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਦੋਂ ਆਪਾਂ ਰੈਡੀ ਕੀਤਾ, ਠੀਕ ਆ ਜੀ। ਅਤੇ ਇਹ ਪੰਜ ਸੌ ਰੁਪਏ ਦਾ ਸੂਟ ਦਿੱਤਾ ਗਾ ਜੀ, ਕੋਟਨ ਦਾ ਸੂਟ ਆ। ਅਤੇ ਜਿਹੜਾ ਨੂਰ ਦਾ ਸੂਟ ਦੀ ਗੱਲ ਕਰ ਰਹੀ ਸੀ ਮੈਂ, ਬਲੈਕ ਸੂਟ ਦੀ, ਅਤੇ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਚਲੋ ਜੀ, ਹੁਣ ਸੂਟਾਂ ਦੀ ਗੱਲ ਛਿੜੀ ਛੇੜੀ ਗਈ, ਆਪਾਂ ਗੱਲ ਕਰ ਹੀ ਲੈਂਦੇ ਹਾਂ ਥੋੜ੍ਹੀ ਜਿਹੀ। ਜਿਹੜਾ ਕਿ ਆਹ ਬਲੈਕ ਸੂਟ ਸੀ, ਠੀਕ ਆ ਜੀ। ਇਹ ਬਲੈਕ ਸੂਟ 'ਤੇ ਆਪਾਂ ਮਤਲਬ ਸੋਚਿਆ ਸੀਗਾ, ਦੇਖੋ ਕਿੰਨਾ ਜ਼ਿਆਦਾ ਪਿਆਰਾ ਪ੍ਰਿੰਟ ਹੈਗਾ, ਠੀਕ ਆ ਜੀ। ਇਹਦੇ ਉੱਤੇ ਆਪਣਾ ਲੈਸ ਦਾ ਸੋਚਿਆ ਸੀ ਮੈਂ ਪਹਿਲਾਂ, ਐਵੇਂ ਸੋਚਿਆ ਸੀ ਵੀ ਨੂਰ ਦਾ ਸੂਟ ਬਣਾਉਂਗੀ ਸਾਰਾ, ਪਰ ਹੁਣ ਬਟ ਮੈਨੇ ਐਵੇਂ ਮਾਇੰਡ ਲਾਇਆ ਗਾ ਫਰੈਂਡਸ ਵੀ ਆਪਾਂ ਅਸੀਂ ਦੋਨੇ ਜਾਣੇ ਇੱਕੋ ਜਿਹਾ ਸੂਟ ਬਣਾ ਲਾਂਗੇ ਮਾਵਾਂ ਧੀਆਂ, ਅਤੇ ਹੈ ਨਾ ਵੀ ਕਮੀਜ਼ ਬਣਾ ਲਾਂਗੇ ਬਲੈਕ ਸਲਵਾਰ ਅਤੇ ਬਲੈਕ ਜਿਹੜਾ ਹੈਗਾ ਦੁਪੱਟਾ ਹੋ ਜਾਊਗਾ ਜਿਹਦਾ। ਆਪਾਂ ਸਾਰਾ ਰੈਡੀ ਕਰਾਂਗੇ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਜੀ। ਅਤੇ ਇਹਦੀ ਲੈਸ ਲੈ ਆਈ ਹਾਂ ਜੀ ਮੈਂ, ਆਹ ਵਾਲੀ ਫਲਾਵਰ ਵਾਲੀ ਲੈਸ ਲੈ ਕੇ ਆਈ ਹਾਂ, ਠੀਕ ਆ ਜੀ। ਲਾਈਟ ਬੇਬੀ ਪਿੰਕ ਸ਼ੇਡ ਇਹਦੇ ਵਿੱਚ ਹੈਗਾ ਗਾ, ਉਹੀ ਬੇਬੀ ਪਿੰਕ ਸ਼ੇਡ ਦੀ ਆਪਾਂ ਲੈਸ ਲੈ ਕੇ ਆਏ ਹਾਂ। ਕਿਵੇਂ ਦੀ ਡਿਜ਼ਾਈਨਿੰਗ ਕਰਦੇ ਆਪਾਂ ਤੁਹਾਨੂੰ ਦਿਖਾਵਾਂਗੇ, ਬਿਲਕੁਲ ਸੇਮ ਡਿਜ਼ਾਈਨਿੰਗ ਹੋਊਗੀ ਦੋਨਾਂ ਸੂਟਾਂ ਦੀ। ਤੇ ਠੀਕ ਆ ਜੀ, ਜਿਵੇਂ ਕਿ ਮੈਨੂੰ ਕਾਫੀ ਟਾਈਮ ਤੋਂ ਹੈਗਾ ਸੀਗਾ ਵੀ ਅਸੀਂ ਮਾਵਾਂ ਧੀਆਂ ਸੂਟ ਇੱਕੋ ਜਿਹੇ ਜ਼ਰੂਰ ਪਾਈਏ, ਤੇ ਬਸ ਆਪਾਂ ਇਹ ਸੂਟ ਰੈਡੀ ਕਰਾਂਗੇ ਜਿਹਦਾ ਦੁਪੱਟਾ ਲਿਆਉਣ ਵਾਲਾ। ਮੇਰੇ ਕੋਲ ਬਲੈਕ ਸਲਵਾਰ ਹੈਗੀ ਆ, ਮਤਲਬ ਕਿ ਨਾ ਉਹ ਵੀ ਰੈਡੀ ਕਰਨ ਵਾਲੀ ਆ ਫਰੈਂਡਸ। ਬਲੈਕ ਸਲਵਾਰ ਮੇਰੇ ਕੋਲ ਜੋਰਜੱਟ ਦੀ ਸਲਵਾਰ, ਆਪਾਂ ਲਾਈਨਿੰਗ ਲਾ ਕੇ ਤਿਆਰ ਕਰਾਂਗੇ, ਠੀਕ ਆ ਜੀ। ਤੇ ਨਾ ਮੈਂ ਨਾ ਮੇਰੇ ਮੈਂ ਜੋਰਜੱਟ ਦਾ ਸੂਟ ਲਿਆ ਸੀ, ਤੁਹਾਨੂੰ ਦਿਖਾਇਆ ਵੀ ਸੀ ਸ਼ਾਇਦ ਤੁਹਾਨੂੰ ਪਿਛਲੇ ਬਲੌਗ 'ਚ ਤੁਸੀਂ ਦੇਖਿਆ ਹੋਵੇ। ਪਿਛਲੇ ਕਾਫੀ ਟਾਈਮ ਹੋ ਗਿਆ, ਮਤਲਬ ਸ਼ਾਇਦ ਤਕਰੀਬਨ ਹੋ ਗਏ ਹੋਣਗੇ ਜੀ ਪੰਦਰਾਂ ਦਿਨ ਉਹ ਉਹਨਾਂ ਨੂੰ, ਠੀਕ ਆ ਜੀ, ਪੰਦਰਾਂ ਦਿਨ ਹੋ ਗਏ ਹੋਣਗੇ ਉਹਨੂੰ। ਤੇ ਉਹ ਵਾਲਾ ਸੂਟ ਮੈंने ਰੈਡੀ ਕਰਵਾ ਲਿਆ ਗਾ, ਮਤਲਬ ਨਾ ਮੈਂ ਕਮੀਜ਼ ਰੈਡੀ ਕਰਵਾ ਲਿਆ ਸੀ ਫਰੈਂਡਸ, ਤੇ ਆਪਾਂ ਉਹਦੀ ਸਲਵਾਰ ਮੈਂ ਖੁਦ ਰੈਡੀ ਕਰ ਲੂੰਗੀ, ਕਿਉਂਕਿ ਫਰੈਂਡਸ ਮੇਰੇ ਕੋਲ ਟਾਈਮ ਨਹੀਂ ਸੀ ਉਦੋਂ। ਐਵੇਂ ਸੀਗਾ ਪਹਿਲਾਂ ਨਾ, ਮਤਲਬ ਮੇਰੇ ਇਹਨੂੰ ਕੀ ਲੋਕ ਲਾਤਾ,
ਖੜ ਕੇ ਦੇਖੋ।
ਖੋਲ੍ਹ ਇਹਨੂੰ, ਲੋਕ ਲੱਗਿਆ ਲੱਗਦਾ ਮੈਨੂੰ। ਇਹ 'ਚੋਂ ਦੇਖੀ ਕੱਢਿਆ ਉੱਪਰਲਾ ਲਿਫਾਫਾ ਕੱਢੀ, ਬਲੈਕ ਵਾਲਾ ਬਲੈਕ ਸੂਟ ਇਹਦੇ ਵਿੱਚ। ਲਓ ਜੀ, ਆਹ ਤਾਂ ਮੈਂ ਤੁਹਾਨੂੰ ਦਿਖਾਇਆ ਹੋਇਆ ਹੈਗਾ ਜੀ, ਜਿਹੜਾ ਮੈंने ਲੈਸ ਡਿਜ਼ਾਈਨ ਖੁਦ ਕੀਤਾ ਸੀ। ਮੈਂ ਖੁਦ ਵੀ ਰੈਡੀ ਕਰ ਸਕਦੀ ਸੀ, ਬਟ ਮੈਂ ਸੂਟ ਨਾ ਉਦੋਂ ਮਤਲਬ ਮੈਨੂੰ ਐਂ ਸੀਗਾ ਵੀ ਮੈਥੋਂ ਰੈਡੀ ਨਹੀਂ ਹੋਣਾ, ਕਿਉਂਕਿ ਮੈਨੂੰ ਇਹ ਸੀਗਾ ਵੀ ਪ੍ਰੋਗਰਾਮ ਆ ਜਾਊਗਾ। ਇਹ ਵਾਲਾ ਆਪਾਂ ਸੂਟ ਤੁਹਾਡੇ ਨਾਲ ਰੈਡ ਮਤਲਬ ਪਹਿਲਾਂ ਸੂਟ ਜਿਹੜਾ ਲੈਸਾਂ ਵਾਲੀ ਵੀਡੀਓ, ਸੂਟ ਡਿਜ਼ਾਇਨ ਡਿਜ਼ਾਇਨ ਵਾਲੀ ਵੀਡੀਓ ਪਾਈ ਸੀ ਨਾ ਮੈंने ਵੀ, ਮੇਰੇ ਖੁਦ ਦੇ ਜਿਹੜੇ ਲੈਸ ਡਿਜ਼ਾਇਨ ਵਾਲੇ ਸੂਟ ਰੈਡੀ ਕੀਤੇ ਨੇ, ਉਹਦੇ ਵਿੱਚ ਆਪਾਂ ਦਿਖਾਇਆ ਹੋਇਆ ਸੂਟ ਇਹ ਤੁਹਾਨੂੰ, ਠੀਕ ਆ ਜੀ। ਅਤੇ ਇਹਦੇ ਬਾਰੇ ਤਾਂ ਆਪਾਂ
ਅੱਗੇ ਮੈਂ ਸਿੱਧਾ ਕਰ ਦਿੰਦੀ।
ਪਾ ਕੇ ਦੇਖਿਆ ਸੀ ਮੈंने ਇਹ ਸੂਟ, ਐਵੇਂ ਰੱਖਤਾ ਫਟਾਫਟ, ਅਤੇ ਨਹੀਂ ਲੜਦਾ ਨਹੀਂ ਗਾ ਬਿਲਕੁਲ ਵੀ।
ਲੜਦਾ ਹੁੰਦਾ।
ਸੋਫਟ ਫਰੈਂਡਸ, ਇਹ ਨਾ ਸੋਫਟ ਜੋਰਜੱਟ ਆ ਗਈ, ਠੀਕ ਆ। ਇਹ ਇਸ ਤਰ੍ਹਾਂ ਸੀ ਦੇਖੋ, ਕੱਪੜਾ ਜਿਹੜਾ ਬਚਿਆ ਗਾ ਉਹਨਾਂ ਨੇ ਨਾਲ ਹੀ ਭੇਜਤਾ। ਆਹ ਦੇਖੋ, ਇਹ ਇਸ ਤਰ੍ਹਾਂ ਦਾ ਜੋਰਜੱਟ ਦਾ ਸੂਟ ਸੀ ਜੀ ਬਲੈਕ, ਠੀਕ ਆ। ਆਪਾਂ ਇਸ ਤਰ੍ਹਾਂ ਦੀ ਇਹਦੇ ਉੱਤੇ ਨਾ ਵਰਕ ਕਰਵਾ ਲਿਆ, ਪਾਈਪ ਮਤਲਬ ਜਿਹੜੀ ਹੁੰਦੀ ਆ ਗੋਟਾ ਪੱਤੀ, ਉਹ ਵਾਲਾ ਵਰਕ ਕਰਵਾਇਆ ਇਹਦੇ 'ਤੇ। ਆਹ ਦੇਖੋ, ਦੱਸਿਓ ਤੁਸੀਂ ਕਿਸ ਤਰ੍ਹਾਂ ਲੱਗਿਆ ਇਹ ਸੂਟ ਤੁਹਾਨੂੰ, ਠੀਕ ਆ। ਮੈਂ ਖੁਦ ਵੀ ਕਰ ਸਕਦੀ ਸੀ, ਬਟ ਬਸ ਟਾਈਮ ਕਰਕੇ ਮੈਂ ਨਾ ਉਹਨਾਂ ਨੂੰ ਫੜਾਤਾ। ਦੀਦੀ ਆਏ ਹੋਏ ਸੀ, ਮੈਂ ਕਿਹਾ ਤੁਸੀਂ ਰੈਡੀ ਕਰਵਾ ਦਿਓ ਉੱਥੋਂ, ਅਤੇ ਜਿਨ੍ਹਾਂ ਤੋਂ ਦੀਦੀ ਸੂਟ ਰੈਡੀ ਕਰਵਾਉਂਦੇ ਨੇਗੇ, ਠੀਕ ਆ। ਅਤੇ ਜੇ ਮੇਰੀ ਵੀਡੀਓ ਦੇਖ ਰਹੇ ਨੇ, thank you ਉਹਨਾਂ ਨੂੰ, ਠੀਕ ਆ। ਮੇਰਾ ਸੂਟ ਰੈਡੀ ਕੀਤਾ ਉਹਨਾਂ ਨੇ, ਬਹੁਤ ਸੋਹਣਾ ਸੂਟ ਆ। ਅਤੇ ਹੈ ਨਾ ਇਸ ਤਰ੍ਹਾਂ ਬਸ ਜ਼ਿਆਦਾ ਵਰਕ ਨਹੀਂ ਕਰਵਾਇਆ ਆਪਾਂ, ਲਾਈਟ ਲਾਈਟ ਜਿਹਾ ਵਰਕ ਕਰਵਾਇਆ ਹੈਗਾ। ਅਤੇ ਬਸ ਕਿ ਉਹਦੇ 'ਤੇ ਫਰੰਟ 'ਤੇ ਨਾ ਇਸ ਤਰ੍ਹਾਂ ਕਰਿਆ, ਅਤੇ ਬਾਹਾਂ 'ਤੇ ਵੀ ਤਿੰਨ ਜਿਹੜੀਆਂ ਹੈਗੀਆਂ ਲਾਈਨਾਂ ਪਾ ਦਿੱਤੀਆਂ ਨੇ, ਜਿਵੇਂ ਕਿ ਘੇਰੇ 'ਤੇ ਪਾਈਆਂ ਨੇ, ਠੀਕ ਆ ਜੀ। ਅਤੇ ਹੈ ਨਾ ਬਾਕੀ ਇਹਦੀ ਸਲਵਾਰ ਆ ਜਿਹੜੀ, ਉਹ ਵੀ ਮੈਂ ਖੁਦ ਰੈਡੀ ਕਰੂੰਗੀ ਲਾਈਨਿੰਗ ਲਾ ਕੇ, ਠੀਕ ਆ ਜੀ। ਉਹ ਆਪਾਂ ਕਟਿੰਗ ਕਰਨੀ ਆ, ਉਹ ਰੈਡੀ ਕਰਾਂਗੇ। ਇਹੀ ਸਲਵਾਰ ਜਿਹੜੀ ਇਹ ਵਾਲੇ ਸੂਟ ਨਾਲ ਮੇਰੇ ਚੱਲ ਜਾਇਆ ਕਰੂਗੀ, ਅਤੇ ਨੂਰ ਨੂੰ ਆਪਾਂ ਸਲਵਾਰ ਲਿਆ ਦਾਂਗੇ, ਠੀਕ ਆ ਜੀ।
ਅਤੇ ਫਿਰ ਸਾਡੇ ਦੋਨਾਂ ਦੇ ਇੱਕੋ ਜਿਹੇ ਸੂਟ ਹੋ ਜਾਣਗੇ। ਕਿਵੇਂ ਡਿਜ਼ਾਈਨ ਕਰਾਂਗੇ ਤੁਹਾਨੂੰ ਦਿਖਾਵਾਂਗੇ।
ਇਹਦੇ ਨਾਲ ਦੀ ਆਉਣਾ ਸਲਵਾਰ।
ਹੈਂ?
ਇਹਦੇ ਜਮਾ ਸੇਮ ਕੱਪੜਾ ਕਾ ਕੱਲੀ ਵਾਈਟ, ਕੱਲੀ ਬਲੈਕ?
ਐਵੇਂ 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 ਬਲੈਕ ਆ, ਪਲੇਨ ਬਲੈਕ ਆ ਫਰੈਂਡਸ, ਆਲ ਓਵਰ ਸੂਟ ਨਹੀਂ ਹੈਗਾ ਇਹ, ਮੈਚਿੰਗ ਸੂਟ ਆ। ਅਤੇ ਇਹਦੇ ਨਾਲ ਨਾ ਪਲੇਨ ਬਲੈਕ ਆ ਗਈ, ਮੈਂ ਪਤਾ ਨਹੀਂ ਹੁਣ ਕਿੱਥੇ ਰੱਖੀ ਪਈ ਆ, ਨਹੀਂ ਮੈਂ ਤੁਹਾਨੂੰ ਦਿਖਾ ਵੀ ਦਿੰਦੀ। ਅਤੇ ਚਲੋ ਹੈ ਨਾ, ਆਪਾਂ ਜਦੋਂ ਇਹ ਸੂਟ ਰੈਡੀ ਕੀਤਾ, ਬਟ ਪਹਿਲਾਂ ਤਾਂ ਮੈਂ ਨਾ ਨੂਰ ਦਾ ਸੂਟ ਦੂਸਰਾ ਰੈਡੀ ਕਰ ਰਹੀ ਹਾਂ, ਫਿਰ ਆਪਾਂ ਇਹ ਵਾਲੇ ਕਰਾਂਗੇ। ਬਾਕੀ ਵਿੱਚ ਦੀ ਮੈਨੂੰ ਹੁਣ ਦੋ ਸੂਟ ਰੈਡੀ ਕਰਨ ਵਾਸਤੇ ਆ ਗਏ ਨੇ, ਕੱਲ੍ਹ ਨੂੰ ਸੰਡੇ ਨੂੰ ਆਪਾਂ ਸੂਟ ਦੇਣੇ ਨੇ। ਪਹਿਲਾਂ ਇਹ ਕਰਾਂਗੇ ਜੀ ਆਪਾਂ, ਉਸ ਤੋਂ ਬਾਅਦ ਫਿਰ ਦੇਖਦੇ ਹਾਂ ਆਪਦੇ ਸੂਟ ਰੈਡੀ ਕਰਾਂਗੇ ਜੀ ਅਸੀਂ। ਆਹ ਨੂਰ ਤੈਅ ਮਾਰਦੇ ਜੀ, ਇਹ 'ਚ ਹੀ ਪਾ ਦੇ ਚੰਗਾ, ਆਹ ਵੀ ਇਹ 'ਚ ਹੀ ਪਾ ਦੀ ਟੋਟਾ ਜਿਹਾ। ਚਲੋ ਜੀ, ਬਸ ਫਿਰ ਆਪਾਂ ਕਰਦੇ ਹਾਂ ਜੀ ਹੁਣ ਸੂਟ ਕਟਿੰਗ। ਹਾਂਜੀ, ਮੈਨੂੰ ਕਾਫੀ ਟਾਈਮ ਹੋ ਗਿਆ ਸੂਟ ਕੱਟਦੀ ਨੂੰ, ਮਤਲਬ ਸੂਟ ਸਾਰਾ ਕੱਟਿਆ ਗਿਆ ਆਪਣਾ, ਬਸ ਇਕੱਲੀ ਬੈਲਟ ਰਹਿ ਗਈ ਕੱਟਣ ਵਾਲੀ। ਅਤੇ ਇਸ ਤੋਂ ਪਹਿਲਾਂ ਮੈਂ ਨਾ ਮਤਲਬ ਕਿ ਤਰਨ ਨੂੰ ਤਿਆਰ ਕਰਿਆ ਜੀ, ਮੈਂ ਖੁਦ ਰੈਡੀ ਹੋਈ, ਨਹਾਤੀ ਧੋਤੀ, ਠੀਕ ਆ ਜੀ। ਅਤੇ ਭਾਂਡੇ ਭੁੰਡੇ ਮਾਂਜੇ, ਰੋਟੀ, ਕਿਉਂਕਿ ਤੁਹਾਨੂੰ ਮੈਂ ਉਹ ਦੱਸਿਆ ਸੀ ਵੀ ਰੋਟੀ ਖਾਣੀ ਆ ਹਲੇ। ਫਿਰ ਸਰਦਾਰ ਜੀ ਆ ਗਏ ਸੀਗੇ, ਰੋਟੀ ਰੂਟੀ ਖਾਣ ਲੱਗ ਗਏ। ਮੰਮੀ ਗਏ ਹੋਏ ਸੀਗੇ ਹੋਸਪਿਟਲ, ਉਹ ਵੀ ਆ ਗਏ ਸੀਗੇ, ਉਹਨਾਂ ਨੇ ਰੋਟੀ ਰੂਟੀ ਖਾਧੀ। ਫਿਰ ਮਤਲਬ ਉਸ ਤੋਂ ਬਾਅਦ ਹੀ ਮੈਂ ਸੂਟ ਕਟਿੰਗ ਕਰਨ ਲੱਗੀ ਸੀ। ਸੂਟ ਮੇਰਾ ਕਟਿੰਗ ਹੋ ਗਿਆ ਜੀ ਸਾਰਾ ਅਤੇ ਬਸ ਬੈਲਟ ਰਹਿ ਗਈ ਕੱਟਣ ਵਾਲੀ। ਆਪਾਂ ਸੂਟ ਕਟਿੰਗ ਕਰਨ ਤੋਂ ਬਾਅਦ ਟਾਈਮ ਵੀ ਆਪਣਾ ਪੌਣੇ ਇੱਕ ਵੱਜ ਗਿਆ ਜੀ। ਅਤੇ ਹੁਣ ਆਪਾਂ ਜਾਵਾਂਗੇ ਜੀ ਕਿਚਨ 'ਚ, ਦੇਖਦੀ ਹਾਂ ਕਾਹਦੀ ਸਬਜ਼ੀ ਸੁਬਜ਼ੀ ਬਣਾਉਣੀ ਹੈ ਮੈਂ, ਰੋਟੀ ਸਬਜ਼ੀ ਬਣਾਉਣੀ ਹੈ, ਕਿਉਂਕਿ ਅੱਜ ਸੁਬਾਹ ਰੋਟੀ ਵੀ ਨਹੀਂ ਬਣਾਈ ਸੀ ਮੈਂ, ਔਰ ਸਬਜ਼ੀ ਵੀ ਨਹੀਂ ਸੀ ਬਣਾਈ ਹੈਗੀ। ਬਸ ਸਵੇਰੇ ਰੋਟੀ ਬਣਾਈ ਸੀ, ਉਹ ਖਾ ਲਈ ਸੀਗੀ ਆਪਾਂ। ਅਤੇ ਅੱਗੇ ਨਾ ਮਤਲਬ ਮਤਲਬ ਮੈਂ ਬਣਾ ਲੈਂਦੀ ਹੁੰਦੀ ਸੀ ਸਾਰੀ ਰੋਟੀ। ਅਤੇ ਆਪਾਂ ਨਾ ਹੁਣ ਜਿਸ ਦਿਨ ਦੀ ਜ਼ਿਆਦਾ ਗਰਮੀ ਹੋਈ, ਆਪਾਂ ਦੁਪਹਿਰ ਦੀ ਰੋਟੀ ਨਹੀਂ ਬਣਾਉਂਦੇ ਹੈਗੇ। ਦੁਪਹਿਰ ਦੀ ਰੋਟੀ ਜਿਹੜੀ ਮਤਲਬ ਦੁਪਹਿਰ ਵੇਲੇ ਬਣਾਉਣੀ ਆ, ਸੁਬਾਹ ਨਹੀਂ ਬਣਾਉਂਦੀ ਹੈਗੀ। ਪਹਿਲਾਂ ਮੈਂ ਸੁਬਾਹ ਬਣਾਉਂਦੀ ਹੁੰਦੀ ਸੀਗੀ, ਅਤੇ ਤਾਂ ਕਰਕੇ ਨਾ ਹੁਣ ਮੈਂ ਜਾਊਂਗੀ ਕਿਚਨ 'ਚ ਬਸ, ਅਤੇ ਫਿਰ ਕਿਚਨ 'ਚ ਜਾ ਕੇ ਦੇਖਦੇ ਹਾਂ। ਠੀਕ ਹੈ ਜੀ, ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਲਓ ਜੀ, ਮੈਂ ਆ ਗਈ ਕਿਚਨ 'ਚ ਅਤੇ ਸੂਟ ਵਗੈਰਾ ਕੱਟ ਕੇ ਮੈਂ ਬਣਾ ਰਹੀ ਹਾਂ ਹੁਣ ਸਬਜ਼ੀ। ਲਓ ਜੀ, ਉਸ ਤੋਂ ਬਾਅਦ ਆ ਗਈ ਸੀ ਜੀ ਮੈਂ ਕਿਚਨ 'ਚ। ਕਿਚਨ 'ਚ ਆ ਕੇ ਮੈਂ ਬਣਾਉਣ ਲੱਗ ਗਈ ਸੀ ਸਬਜ਼ੀ। ਫਟਾਫਟ ਮਤਲਬ ਪਿਆਜ਼ ਵਗੈਰਾ ਕੱਟ ਕੇ ਜਲਦੀ ਜਲਦੀ ਮੈਂ ਤੜਕਾ ਲਗਾਇਆ। ਅਤੇ ਮਤਲਬ ਕਿ ਜਿਹੜੀ ਬਤਾਊਆਂ ਦੀ ਸਬਜ਼ੀ ਸੀਗੀ, ਬਤਾਊਂ ਦੀ ਸਬਜ਼ੀ ਬਣਾ ਰਹੀ ਸੀ ਮੈਂ ਫਰੈਂਡਸ। ਨੂਰ ਨੂੰ ਮੈਂ ਕਹਿ ਦਿੱਤਾ ਸੀ ਸਬਜ਼ੀ ਵਗੈਰਾ ਕੱਟ ਦੇ, ਚਲੋ ਮੈਂ ਕਿਹਾ ਮੈਂ ਕਿਹਾ ਤੜਕਾ ਲਾ ਦੂੰਗੀ। ਅਤੇ ਰੋਟੀਆਂ ਆਪਣੀਆਂ ਜਿਹੜੀਆਂ ਸੀਗੀਆਂ, ਮਤਲਬ ਸੱਤ ਅੱਠ ਰੋਟੀਆਂ ਪਈਆਂ ਸੀਗੀਆਂ। ਅਤੇ ਲਓ ਜੀ, ਤੜਕਾ ਵਗੈਰਾ ਲਗਾ ਦਿੱਤਾ ਅਤੇ ਸਬਜ਼ੀ ਨੂੰ ਕਰ ਰਹੀ ਹਾਂ ਜੀ ਮੈਂ ਮਿਕਸ। ਅਤੇ ਮਤਲਬ ਕਿ ਨਾ ਆਲੂ ਆਲੂ ਬਤਾਊਂ ਫਰੈਂਡਸ ਵੈਸੇ ਖਾ ਲੈਂਦੇ ਆ, ਬੱਚੇ ਨਹੀਂ ਖਾਂਦੇ ਹੈਗੇ। ਬੱਚੇ ਆਲੂ ਆਲੂ ਕੱਢ ਕੇ ਖਾਂਦੇ ਨੇਗੇ। ਅਤੇ ਫਿਰ ਤੁਹਾਨੂੰ ਪਤਾ ਹੀ ਆ ਨਾ, ਬੱਚੇ ਜਿਹੜੇ ਇੱਦਾਂ ਹੀ ਕਰਦੇ ਨੇ। ਕਾਫੀ ਸਾਰੇ ਮੇਰੇ ਭੈਣਾਂ ਦੇ ਬੱਚੇ ਇੱਦਾਂ ਹੀ ਕਰਦੇ ਹੋਣਗੇ ਮੇਰੇ ਖਿਆਲ 'ਚ, ਕਿਉਂਕਿ ਬੱਚਿਆਂ ਦੀ ਆਦਤ ਹੁੰਦੀ ਹੈ ਨਾ ਵੀ ਸਬਜ਼ੀ ਨੂੰ ਨੱਕ ਮਾਰ ਕੇ ਖਾਣਾ। ਕੋਈ ਕੋਈ ਸਬਜ਼ੀ ਨੂੰ ਪਸੰਦ ਕਰਦੇ ਆ ਉਹ।
ਸਬਜ਼ੀ ਨੂੰ ਤੜਕਾ ਲਾ ਤਾ ਜੀ ਆਪਾਂ, ਅਤੇ ਮਤਲਬ ਕਿ ਮੈਂ ਹੁਣ ਜਿਹੜੇ ਬਰਤਨ ਵਗੈਰਾ ਨੇ ਉਹ ਸਾਫ਼ ਕਰਦੀ ਹਾਂ, ਅਤੇ ਕਿਉਂਕਿ ਤੁਹਾਨੂੰ ਪਤਾ ਹੀ ਸਬਜ਼ੀ ਸੁਬਜ਼ੀ ਦੇ ਬਰਤਨ, ਬਾਕੀ ਪਾਣੀ ਪੂਣੀ ਜ਼ਿਆਦਾ ਪੀਂਦੇ ਰਹਿੰਦੇ ਹੈ ਨਾ, ਹੋ ਹੀ ਜਾਂਦੇ ਆ ਬਰਤਨ, ਉਹ ਸਾਫ਼ ਕਰਦੇ ਹਾਂ ਆਪਾਂ। ਅਤੇ ਫਰੈਂਡਸ ਨਾ ਤੁਸੀਂ ਮੇਰੇ ਫੇਸ ਦਾ ਗਲੋ ਦੇਖ ਸਕਦੇ ਹੋ, ਅਤੇ ਮੈਨੂੰ ਵੀ ਕਾਫੀ ਜ਼ਿਆਦਾ ਲੱਗ ਰਿਹਾ ਹੈਗਾ ਮੇਰੇ ਫੇਸ 'ਤੇ ਗਲੋ ਜਿਹੜਾ ਹੈਗਾ ਕਾਫੀ ਜ਼ਿਆਦਾ ਆ ਰਿਹਾ, ਕਿਉਂਕਿ ਜਿਹੜੀ ਚੀਜ਼ ਮੈਂ ਟਰਾਈ ਕਰ ਰਹੀ ਹਾਂ ਪਹਿਲਾਂ ਮੈਂ ਖੁਦ ਟਰਾਈ ਕਰੂੰਗੀ ਤੁਹਾਡੇ ਨਾਲ, ਫਿਰ ਹੀ ਉਹ ਸ਼ੇਅਰ ਕਰੂੰਗੀ ਹੈ ਨਾ। ਮੈਨੂੰ ਇਹ ਸੀਗਾ ਵੀ ਪਹਿਲਾਂ ਮੈਂ ਆਪ ਟਰਾਈ ਕਰ ਲਾਂ, ਕਿਉਂਕਿ ਅਤੇ ਆਪਣੀ ਖੁਦ ਦੀ ਟਰਾਈ ਕੀਤੀ ਹੋਈ ਚੀਜ਼ ਮੈਂ ਤੁਹਾਨੂੰ ਦੱਸੂਗੀ। ਕਾਫੀ ਜ਼ਿਆਦਾ ਉਹਦੇ ਨਾਲ ਫਰਕ ਪਿਆ ਵਾ ਮੈਨੂੰ, ਰਿੰਕਲਸ ਦੇ ਵਿੱਚ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਫਰਕ ਪਿਆ। ਰਿੰਕਲਸ ਇੱਕ ਆਪਣੀ ਜਿਹੜੀ ਸਕਿਨ ਆ ਉਹ ਗਲੋ ਕਰਨ ਲੱਗ ਜਾਂਦੀ ਹੈ, ਤੁਸੀਂ ਉਹਨੂੰ ਯੂਜ਼ ਜ਼ਰੂਰ ਜ਼ਰੂਰ ਕਰਕੇ ਦੇਖਿਓ। ਅਤੇ ਆਪਾਂ ਬਣਾਵਾਂਗੇ ਜੀ, ਮੈਂ ਸਮਾਨ ਵਗੈਰਾ ਮੰਗਾ ਲਾਂ ਤਾਂ ਇੱਕ ਵਾਰੀ ਸਰਦਾਰ ਜੀ ਨੂੰ ਕਹਿ ਕੇ, ਫਿਰ ਮੈਂ ਨਾ ਜਦੋਂ ਬਣਾਈ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤਾਂ ਬਾਕੀ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਤੁਸੀਂ ਯੂਜ਼ ਕਰਨੀ, ਕਿਵੇਂ ਲਾਉਣੀ ਹੈ, ਕਿਹੜੇ ਟਾਈਮ ਲਾਉਣੀ ਹੈ, ਠੀਕ ਹੈ ਜੀ। ਅਤੇ ਚਲੋ ਜੀ ਆਪਾਂ ਹੁਣ ਅੰਦਰ ਚੱਲਦੇ ਹਾਂ। ਗੈਸ ਤਾਂ ਮੈਂ ਸਿਮ ਕਰ ਦਿੱਤਾ, ਸਬਜ਼ੀ ਬਣਾ ਦਿੱਤੀ ਹੈ। ਸਬਜ਼ੀ ਜਿਹੜੀ ਬਣਾਈ ਹੈ ਮੈਂਨੇ ਆਲੂ ਬਤਾਊਂ, ਠੀਕ ਹੈ ਜੀ। ਰੋਟੀ ਨਹੀਂ ਬਣਾਉਂਗੀ, ਰੋਟੀਆਂ ਆਪਣੀਆਂ ਪੰਜ ਸੱਤ ਪਈਆਂ ਨੇ ਜੀ, ਜੇ ਲੋੜ ਹੋਈ ਤਾਂ ਸਰਦਾਰ ਜੀ ਖਾਣਗੇ, ਵੈਸੇ ਹੋਰ ਨਹੀਂ ਕਿਸੇ ਨੇ ਖਾਣੀ ਹੈਗੀ। ਸਰਦਾਰ ਜੀ ਗਏ ਨੇ ਜੀ ਮਤਲਬ ਕਿ ਮਾਰਕੀਟ, ਠੀਕ ਆ ਜੀ। ਚਲੋ ਜੀ ਪਹਿਲਾਂ ਬਰਤਨ ਵਗੈਰਾ ਸਾਫ਼ ਕਰ ਲਈਏ, ਠੀਕ ਆ। ਅਤੇ ਬਾਕੀ ਜਿਹੜੇ ਬਰਤਨ ਸਾਫ਼ ਕਰੇ ਹੋਏ ਸੀਗੇ ਮੈंने ਰੱਖਣੇ ਨੇ, ਇੱਧਰ ਬਰਤਨ ਪਏ ਆਪਣੇ ਥੋੜ੍ਹੇ ਜਿਹੇ, ਉਹ ਸਾਫ਼ ਕਰ ਲਈਏ ਆਪਾਂ, ਫਿਰ ਤੁਹਾਨੂੰ ਮਿਲਦੇ ਹਾਂ ਅੰਦਰ ਜਾ ਕੇ ਗੱਲ ਕਰਾਂਗੇ ਆਪਾਂ, ਗਰਮੀ ਬਹੁਤ ਜ਼ਿਆਦਾ ਹੈ। ਲਓ ਜੀ ਭਾਂਡੇ ਭੁੰਡੇ ਸਾਫ਼ ਕਰਤੇ ਆਪਾਂ, ਠੀਕ ਹੈ। ਜਿਹੜੇ ਭਾਂਡੇ ਮਾਂਜ ਕੇ ਰੱਖੇ ਹੋਏ ਸੀ ਸਵੇਰ ਦੇ, ਹੁਣ ਉਹ ਸੁੱਕ ਗਏ ਸੀ, ਉਹ ਵੀ ਆਪਾਂ ਲਾ ਦਿੱਤੇ ਨੇ। ਅਤੇ ਬਸ ਆਪਣੀ ਸਬਜ਼ੀ ਰੈਡੀ ਹੋ ਰਹੀ ਆ, ਅਤੇ ਬਸ ਪੋਚਾ ਪੂਚਾ ਲਾ ਕੇ ਆਪਾਂ ਚੱਲਦੇ ਹਾਂ ਜੀ ਅੰਦਰ।
ਅੱਜ ਨਾ ਫਰੈਂਡਸ, ਮੈਂ ਨਾ ਅੱਜ ਵੀ ਬੈਠ ਕੇ ਪੋਚਾ ਲਾਇਆ ਮੈਨੇ ਸਾਰੇ, ਅਤੇ ਕਿਉਂਕਿ ਨਾ ਇੱਕ ਤਾਂ ਮੈਨੂੰ ਐਵੇਂ ਚਲੋ ਮੇਰਾ ਪੇਟ ਦਾ ਥੋੜ੍ਹਾ ਜਿਹੀ ਪ੍ਰੋਬਲਮ, ਮਤਲਬ ਪੇਟ ਨੂੰ ਲੱਗ ਰਿਹਾ ਵੀ ਮੇਰਾ ਥੋੜ੍ਹਾ ਜਿਹਾ ਅੱਗੇ ਨਾਲੋਂ ਵੱਧ ਗਿਆ ਪੇਟ, ਅਤੇ ਮੈਨੂੰ ਐਵੇਂ ਬੈਠ ਕੇ ਪੋਚਾ ਲਾਇਆ ਕਰਾਂ। ਤਿੰਨ ਦਿਨ ਹੋ ਗਏ ਨੇ ਜੀ ਮੈਨੂੰ ਬੈਠ ਕੇ ਪੋਚਾ ਲਾਉਂਦੀ ਹੋਈ, ਅਤੇ ਅੱਜ ਮੈਂ ਬੈਠ ਕੇ ਪੋਚਾ ਲਾਇਆ ਸੀਗਾ। ਅਤੇ ਨਾ ਇਸ ਤਰ੍ਹਾਂ ਪੰਦਰਾਂ ਵੀਹ ਦਿਨ ਕਰਨ ਨਾਲ ਜਿਹੜਾ ਹੈਗਾ ਵੀ ਪੇਟ 'ਚ ਕਾਫੀ ਜ਼ਿਆਦਾ ਫਰਕ ਪੈ ਜਾਊਗਾ। ਅੰਦਰ ਚੱਲਦੇ ਹਾਂ, ਠੀਕ ਆ। ਆਪਣਾ ਕੰਮ ਇੱਥੋਂ ਖਤਮ ਹੋ ਗਿਆ ਜੀ। ਸਬਜ਼ੀ ਵਾਲੇ ਦੇ ਚੈੱਕ ਕਰੂੰਗੀ ਮੈਂ ਇੱਕ ਵਾਰੀ, ਉੱਪਰ ਦੇਖ ਲੈਂਦੀ ਹਾਂ ਮੈਂ, ਹਿਲਾਈ ਦਿੰਦੀ ਇੱਕ ਵਾਰੀ। ਲਓ ਜੀ, ਸਬਜ਼ੀ ਹਿਲਾ ਦਈਏ ਆਪਾਂ। ਲਓ ਜੀ, ਹਿਲਾ ਦਿੱਤੀ ਸਬਜ਼ੀ, ਚੱਲਦੇ ਹਾਂ ਜੀ ਅੰਦਰ। ਬਹੁਤ ਜ਼ਿਆਦਾ ਧੁੱਪ ਆ। ਮੰਮੀ ਪਾਪਾ ਹੀ ਆਰਾਮ ਨਾਲ ਸੁੱਤੇ ਪਏ ਆ।
अक्षरा की पढ़ाई के लिए राजी हो गए हैं।
ਦੋ ਮਿੰਟਾਂ ਦੀ ਆਵਾਜ਼ ਬੰਦ ਕਰ ਦੇ। ਬੰਦ ਕਰਾ ਪਿਆ ਏਸੀ? ਹਾਂ, ਇੱਕਦਮ।
ਡੈਡੀ ਨੇ ਕਿਹਾ ਸੀ ਬੰਦ ਕਰ।
ਹੂੰ ਹੂੰ ਲਓ ਜੀ, ਸੂਟ ਵੀ ਆਪਾਂ ਸਾਰਾ ਕਟਿੰਗ ਕਰਤਾ, ਅਤੇ ਹੁਣ ਦੇਖੂੰਗੀ ਮੈਂ ਹੁਣ ਨਾ, ਹੁਣ ਨਹੀਂ ਕਰਦੀ ਕੁਛ ਵੀ, ਹੁਣ ਤਾਂ ਮੈਂ ਸ਼ਾਮ ਨੂੰ ਜਿਹੜਾ ਹੈਗਾ ਦੇਖੂੰਗੀ, ਮਸ਼ੀਨ ਡਾਹੂੰਗੀ। ਹੁਣ ਆਪਾਂ ਰੈਸਟ ਕਰਾਂਗੇ ਅਤੇ ਨਾਲੇ ਸਰਦਾਰ ਜੀ ਆ ਜਾਣਗੇ, ਕਿਉਂਕਿ ਸਰਦਾਰ ਜੀ ਲੈਣ ਆ ਹੀ ਗਏ, ਆਈ ਗਏ ਸਰਦਾਰ ਜੀ। ਅਤੇ ਸਰਦਾਰ ਜੀ ਨਾ ਸਮੋਸੇ ਲੈਣ ਗਏ ਸੀਗੇ, ਕਹਿੰਦੇ ਚਲੋ ਸਮੋਸੇ ਖਾਂਦੇ ਅੱਜ। ਅਤੇ ਬਸ ਪੰਦਰਾਂ ਛੇ ਚੌਵੀ। ਚਲੋ ਜੀ, ਆਪਾਂ ਤੁਹਾਡੇ ਨਾਲ ਫਿਰ ਗੱਲ ਕਰਦੇ ਹਾਂ, ਠੀਕ ਹੈ ਜੀ।
ਮੈਂ ਲਾਈਟ ਬੰਦ ਕਰੇ ਜਿਹੜੇ ਲਾਈਟ ਬੰਦ ਕਰੇ
ਕੀ ਕਰਨਾ ਪਲਾਟ
ਪੱਖਾ ਵੀ ਘੱਟ ਕਰਿਆ ਪਿਆ ਤੂੰ ਤਾਂ ਜਮਾਂ ਹੀ।
ਜਿਹੜੀ ਲਾਈਟ ਬੰਦ ਕਰਿਓ, ਲਾਈਟ ਬੰਦ ਕਰਿਓ।
ਹੋਰ ਫਿਰ ਲੈ ਆਇਆ ਉਹਦਾ ਕੁਛ ਨਾ ਕੁਛ।
ਕੁਛ ਮਾਰ ਦੋ।
ਲਓ ਜੀ, ਉਸ ਤੋਂ ਬਾਅਦ ਲੱਗੇ ਸੀਗੇ ਆਪਾਂ ਸਮੋਸੇ ਖਾਣ ਵਾਸਤੇ। ਸਭ ਤੋਂ ਪਹਿਲਾਂ ਜਿਹੜਾ ਹੈਗਾ ਮੰਮੀ ਪਾਪਾ ਜੀ ਨੂੰ ਪਾ ਕੇ ਦੇ ਦਿੱਤੇ ਨੇ। ਮੈਂ ਨੂਰ ਨੂੰ ਭੇਜਤਾ ਵੀ ਪਾਪਾ ਜੀ ਨੂੰ ਫੜਾਇਆ ਅਤੇ ਮੰਮੀ ਨੂੰ। ਅਤੇ ਉਸ ਤੋਂ ਬਾਅਦ ਬਸ ਤਰਨ ਨਾ ਦੇਖੋ ਕੀ ਕਰ ਰਿਹਾ ਗਾ, ਕਹਿੰਦਾ ਮੈਂ ਆਪਣੀ ਮਨਪਸੰਦ ਦਾ ਸਮੋਸਾ ਲਊਂਗਾ। ਮੈਂ ਕਿਹਾ ਚੱਲ ਜਿਹੜਾ ਤੈਨੂੰ ਪਸੰਦ ਆ ਉਹ ਲੈ ਲਾ। ਬਸ ਇਸ ਤਰ੍ਹਾਂ ਜਿਹੜਾ ਹੈਗਾ ਮਤਲਬ ਆਪਾਂ ਸਮੋਸੇ ਵਗੈਰਾ ਖਾ ਲਏ ਸੀ ਜੀ। ਤੁਸੀਂ ਵੀ ਖਾ ਲਓ ਜੀ ਸਮੋਸੇ। ਹਾਂਜੀ, ਸਮੋਸੇ ਖਾਂਦੇ ਖਾਂਦੇ ਮੇਰੇ ਸਬਜ਼ੀ ਯਾਦ ਆ ਗਈ। ਵਿੱਚ ਦੀ ਆ ਕੇ ਮੈਂ ਸਬਜ਼ੀ ਵੀ ਚੈੱਕ ਕਰਕੇ ਜੀ, ਸਬਜ਼ੀ ਆਪਣੀ ਬਿਲਕੁਲ ਰੈਡੀ ਹੋ ਗਈ ਸੀਗੀ ਅਤੇ ਬਸ ਮੈਂ ਗੈਸ ਬੰਦ ਕਰਕੇ ਰੱਖ ਦਿੱਤੀ ਸੀ, ਮਤਲਬ ਕਿ ਸਬਜ਼ੀ ਰੈਡੀ ਹੋ ਗਈ ਸੀਗੀ। ਚਲੋ ਜੀ, ਫਿਰ ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਨਾਲ, ਹੈ ਨਾ। ਸੋ ਬਲੌਗ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਦੱਸਿਓ ਜੀ। ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਫੁੱਲ ਵਾਚ ਦੇਖਿਆ ਕਰੋ। ਅਤੇ ਫਰੈਂਡਸ, ਕਿਸੇ ਵਜ੍ਹਾ ਦੇ ਕਾਰਨ ਜਿਹੜਾ ਹੈਗਾ ਸੀਗਾ ਆਪਾਂ ਬਲੌਗ ਨਹੀਂ ਪਾ ਰਹੇ ਸੀ ਅਤੇ ਮੇਰੇ ਕੋਲ ਇਹ ਵੀਡੀਓਜ਼ ਬਣੀਆਂ ਪਈਆਂ ਨੇ, ਆਪਾਂ ਸਾਰੀਆਂ ਤੁਹਾਡੇ ਤੱਕ ਪਾ ਦਾਂਗੇ ਜੀ। ਕਾਰਨ ਤਾਂ ਫਰੈਂਡਸ ਇਹ ਸੀਗਾ ਵੀ ਮਤਲਬ ਕਿ ਨਾ ਮੰਮੀ ਦਾ ਆਪਰੇਸ਼ਨ ਹੋਇਆ ਸੀ, ਵਿੱਚ ਦੀ ਮੈਂ ਵੀ ਬਿਮਾਰ ਹੋ ਗਈ, ਬਸ ਉਹਦੇ ਕਰਕੇ ਹੈ ਨਾ ਵੀ। ਵੈਸੇ ਮੇਰੇ ਬਲੌਗ ਜਿੰਨੇ ਕੁ ਮੇਰੇ ਬਣਾਏ ਪਏ ਨੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਅਤੇ ਇਸ ਤੋਂ ਅੱਗੇ ਵੀ ਬਲੌਗ ਬਣਾ ਰਹੀ ਹਾਂ, ਬਸ ਸਾਰੇ ਸਾਰੇ ਤੁਹਾਡੇ ਨਾਲ ਜਿਹੜੇ ਪਿਛਲੇ ਬਲੌਗ ਨੇ ਸਾਰੇ ਜਿਹੜੇ ਹੈਗੇ ਆ ਸ਼ੇਅਰ ਕਰਨ ਤੋਂ ਬਾਅਦ, ਠੀਕ ਹੈ ਜੀ, ਫਿਰ ਆਪਾਂ ਅੱਗੇ ਵਾਲੇ ਜਿਹੜੇ ਹੈਗੇ ਆਪਾਂ ਹੌਲੀ ਹੌਲੀ ਜਲਦੀ ਜਲਦੀ ਜਿਹੜੇ ਹੈਗੇ ਕਵਰ ਕਰ ਲਾਂਗੇ ਜੀ। ਅਤੇ ਸੋ ਫਰੈਂਡਸ, ਠੀਕ ਹੈ ਜੀ, ਫਿਰ ਹੈ ਨਾ ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, bye bye, thank for watching my video.